ਪੁੱਤ ਹੋ ਸਕਦੇ ਨੇ ਕਪੁੱਤ, ਪਰ ਮਾਪੇ ਕਦੇ ਨਹੀਂ ਹੋ ਸਕਦੇ ਕੁਮਾਪੇ। ਤਾਂ ਇਸ ਕਹਾਵਤ ਤੋਂ ਉਲਟ ਅੱਜ ਮਾਪੇ ਜਿਹੜੇ ਨੇ ਕੁਮਾਪੇ ਹੁੰਦੇ ਨਜ਼ਰ ਆਏ ਨੇ। ਤਾਂ ਦੱਸ ਦਈਏ ਕਿ ਅਜਿਹਾ ਇੱਕ ਮਾਮਲਾ AMRITSAR ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਭਰੂਣ ਮਿਲਿਆ। AMRITSAR ਦੇ ਗੇਟ ਹਕੀਮਾ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਨਿੱਕੇ ਬੱਚੇ ਦਾ ਭਰੂਣ ਮਿਲਣ ਦੀ ਖਬਰ ਸਾਹਮਣੇ ਆਈ। ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਵੱਡੀ ਗਿਣਤੀ 'ਚ ਲੋਕ ਜਿਹੜੇ ਮੌਕੇ ਤੇ ਇਕੱਠੇ ਹੋ ਜਾਂਦੇ ਨੇ। ਲੋਕਾਂ ਵੱਲੋਂ ਇਸ ਮੰਦਭਾਗੀ ਘਟਨਾ ਦੀ ਕੜੀ ਨਿੰਦਿਆ ਕਰਦਿਆਂ ਦੋਸ਼ੀ ਵਿਅਕਤੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮਿਲੀ ਜਾਣਕਾਰੀ ਮੁਤਾਬਿਕ ਇੱਕ ਨੌਜਵਾਨ ਨੇ ਦੇਖਿਆ ਕਿ ਕੁਝ ਕੁੱਤੇ ਇੱਕ ਭਰੂਣ ਨੂੰ ਮੂੰਹ ਵਿੱਚ ਪਾ ਕੇ ਲੈ ਕੇ ਜਾ ਰਹੇ ਨੇ। ਨੌਜਵਾਨ ਨੇ ਤੁਰੰਤ ਸੂਝ-ਬੂਝ ਦਿਖਾਉਂਦੇ ਹੋਏ ਕੁੱਤਿਆਂ ਨੂੰ ਮੌਕੇ ਤੋਂ ਭਜਾਇਆ ਅਤੇ ਇਸ ਘਟਨਾ ਬਾਰੇ police ਨੂੰ ਸੂਚਿਤ ਕੀਤਾ। ਸੂਚਨਾ ਮਿਲਦਿਆਂ ਹੀ police ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਸਥਿਤੀ ਦਾ ਜਾਇਜ਼ਾ ਲਿਆ। police ਵੱਲੋਂ ਭਰੂਣ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਹੈ ਜੋ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇਲਾਕੇ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੀ ਸ਼ਨਾਖਤ ਕੀਤੀ ਜਾ ਸਕੇ। ਮੌਕੇ ਤੇ ਮੌਜੂਦ police ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜਿਵੇਂ ਹੀ ਦੋਸ਼ੀ ਦੀ ਪਹਿਚਾਣ ਹੋਵੇਗੀ, ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ 'ਚ ਲਿਆਂਦੀ ਜਾਵੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਇਸ ਸੰਬੰਧੀ ਕੋਈ ਜਾਣਕਾਰੀ ਹੋਵੇ ਤਾਂ ਉਹ police ਨਾਲ ਸਾਂਝੀ ਕਰੇ। ਇਸ ਘਟਨਾ ਨੇ ਸਮਾਜ ਨੂੰ ਇੱਕ ਵਾਰ ਫਿਰ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਮਨੁੱਖਤਾ ਕਿਹੜੀ ਦਿਸ਼ਾ ਵੱਲ ਵਧ ਰਹੀ ਹੈ। ਇਸ ਮੌਕੇ ਇਲਾਕਾ ਨਿਵਾਸੀ ਅਤੇ police ਅਧਿਕਾਰੀ ਦਾ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ ਆਪਣੀ ਗੱਡੀ ਦਿਖਾਣ ਆਇਆ ਸੀ ਭਾਈ ਉਹਨਾਂ ਨੂੰ ਤੇ ਮੈਂ ਬਾਅਦ ਵਿੱਚ ਆਣ ਕੇ ਵੇਖਿਆ ਤੇ ਇੱਥੇ ਇੱਕ ਬੱਚਾ ਪਿਆ ਹੋਇਆ ਸੀ। ਜਦ ਕਿ ਮੈਨੂੰ ਨਹੀਂ ਸਹੀ ਲੱਗਾ, ਮੈਂ ਥਾਣੇ ਜਾ ਕੇ ਕੰਪਲੇਂਟ ਲਿਖਵਾਤੀ ਕਿ ਭਾਜੀ ਇੱਥੇ ਆ ਕੇ ਵੇਖੋ, ਇੱਕ ਬੱਚਾ ਡਿੱਗਾ ਪਿਆ ਵਾ, ਇਹਦਾ ਦੇਖੋ ਕੀ ਹੈਗਾ ਜੇ।
ਕਿੰਨੇ ਵਜੇ ਦਾ ਸਮਾਂ ਸੀ?
ਸਮਾਂ 10 10:30 ਦੇ ਵਿੱਚ ਵਿੱਚ ਹੀ ਹੈਗਾ ਸੀ ਜੀ।
ਕਿਸ ਹਾਲਤ ਵਿੱਚ ਸੀ ਇਹ ਭਰੂਣ?
ਇਹ ਬਹੁਤ ਮਾੜੀ ਹਾਲਤ 'ਚ ਹੀ, ਕੁੱਤੇ ਕਹਿੰਦੇ ਲੈ ਕੇ ਜਾ ਰਹੇ ਸੀ। ਮੈਂ ਬਾਹਰ ਕੁੱਤਿਆਂ ਨੂੰ ਭਜਾਇਆ ਤੇ ਵੇਖਿਆ ਕਿ ਸਾਰੇ ਨੇ ਤਮਾਸ਼ਬੀਨ ਵੀਡੀਓ ਬਣਾ ਰਹੇ ਸੀ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਮੈਨੂੰ ਵਿਖਿਆ, ਮੈਂ ਜਾ ਕੇ ਥਾਣੇ ਕੰਪਲੇਂਟ ਕਰਵਾਤੀ ਜੇ।
ਤਾਂ ਕੀ ਲੱਗਦਾ ਕਿ ਇਸ ਦੇ ਪਿੱਛੇ ਜਿਹੜੇ ਲੋਕ ਜਿਹੜੇ ਵੀ ਹੈਗੇ ਨੇ, ਉਹਨਾਂ ਨੇ ਕੀ
ਬਹੁਤ ਮਾੜੀ ਹਰਕਤ ਹੈਗੀ ਜੇ, ਬਹੁਤ ਮਨ ਨੂੰ ਠੇਸ ਪਹੁੰਚੀ ਹੈ ਕਿ ਬਹੁਤ ਗਲਤ ਕੀਤਾ ਜਿੰਨੇ ਵੀ ਕੀਤਾ।
ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਬਹੁਤ ਜਿੱਦਾਂ ਦੇ ਇਹਨਾਂ ਦੇ ਬੱਚੇ ਦਾ ਹਾਲ ਕੀਤਾ, ਉਸ ਤੋਂ ਵੀ ਮਾੜਾ ਹੋਣਾ ਚਾਹੀਦਾ ਜੀ।
ਕਿਹੜਾ ਇਲਾਕਾ ਹੈ?
ਮੇਰਾ ਤੇ ਫਤਿਹ ਸਿੰਘ ਕਲੋਨੀ ਜੇ, ਮੈਂ ਹਕੀਮਾ ਗੇਟ ਆਇਆ ਸੀ ਜੇ ਆਪਣੀ ਗੱਡੀ ਦਿਖਾਣ।
ਕਿਹੜਾ ਥਾਣਾ ਪੈਂਦਾ?
ਥਾਣਾ ਗੇਟ ਹਕੀਮਾ ਹੀ ਪੈਂਦਾ ਜੇ।
ਥਾਣਾ ਕਿੰਨੀ ਕੁ ਦੂਰੀ ਤੇ ਹੈ?
ਵੱਧ ਤੋਂ ਵੱਧ 5 ਮਿੰਟ ਦੀ ਦੂਰੀ ਤੇ ਜੇ।
ਕੀ ਲੱਗਦਾ ਕਿ ਥਾਣੇ ਦੇ ਨਜ਼ਦੀਕ ਅਜਿਹੀਆਂ ਕਾਰਵਾਈਆਂ ਜਿਹੜੇ ਅਜਿਹੀ ਘਟਨਾ ਸਾਹਮਣੇ ਆ ਰਹੀ ਹੈ?
ਮੈਨੂੰ ਤੇ ਕੁਝ ਨਹੀਂ ਲੱਗਦਾ ਜੇ। ਹਾਂਜੀ।
ਮੈਂ ਐਸਆਈ ਸਕੱਤਰ ਸਿੰਘ, ਥਾਣਾ ਗੇਟ ਕੀਮਾ।
ਹਾਂਜੀ, ਕੀ ਗੱਲਬਾਤ ਹੋਈ ਹੈ ਇੱਥੇ?
ਗੱਲਬਾਤ ਸਾਨੂੰ ਇਤਲਾਹ ਮਿਲੀ ਆ, ਰਿੱਕੀ ਨਾਮ ਦੇ ਲੜਕੇ ਨੇ ਇਤਲਾਹ ਦਿੱਤੀ ਆ ਕਿ ਜਿਹੜਾ ਗਵਾਲ ਮੁਹੱਲਾ ਪੈਂਦਾ ਗੇਟ ਕੀਮਾ ਥਾਣੇ ਦੀ ਬੈਕ ਸਾਈਡ ਤੇ, ਵੀ ਇੱਥੇ ਇੱਕ ਭਰੂਣ ਪਿਆ ਆ। ਜਿੱਥੇ ਆਏ ਆ, ਭਰੂਣ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ।
ਤੇ ਕਦੋਂ ਤੁਹਾਨੂੰ ਇਤਲਾਹ ਮਿਲੀ?
ਇਤਲਾਹ ਹੁਣੇ 5 ਮਿੰਟ ਹੋਈ।
ਕੀ ਲੱਗਦਾ ਕਿ ਇਹ ਕਿਸ ਹਾਲਤ ਵਿੱਚ ਹੋਣਾ?
ਭਰੂਣ ਤੇ ਅਜੇ ਬਾਤ ਕੋਈ ਪਤਾ ਨਹੀਂ ਲੱਗਾ, ਜੋ ਦੌਰਾਨੇ ਤਫਤੀਸ਼ ਗੱਲਬਾਤ ਸਾਹਮਣੇ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾ।
ਕੋਈ ਸੀਸੀਟੀਵੀ ਆਲੇ ਦੁਆਲੇ ਦੇਖੀ ਜਾ ਰਿਹਾ?
ਉਹ ਦੇਖਣ ਲੱਗੇ, ਚੈੱਕ ਕਰਨ ਲੱਗੇ।
ਕਿਹੜੀ ਹੈ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਇਸ ਭਰੂਣ ਹੱਤਿਆ ਦੇ ਜਿਹੜੀ ਜੋ ਧਾਰਾ ਬਣਦੀ, ਉਹ ਲਾ ਕੇ ਪਰਚਾ ਦਰਜ ਕਰਾਂਗੇ।